ਕੰਮ ਦਾ ਪਹਿਲਾ ਦਿਨ ਆ, ਗੁਰੂ ਘਰ ਆਏ ਆ ਜੀ, ਗੁਰੂ ਦੀ ਸ਼ਰਨ ਦੇ ਵਿੱਚ।
ਕਹਿੰਦੇ ਭਗਤ ਰਵਿਦਾਸ ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਤੇ ਕੀ ਮੇਰਾ ਤੇ ਕੀ ਤੇਰਾ, ਜੈਸੇ ਤਰਵਰ ਪੰਖ ਬਸੇਰਾ।
ਹੋਰ ਮਨਦੀਪ, ਕਿਵੇਂ ਲੱਗੀ ਫਿਰ ਇਟਲੀ ਉੱਧਰ ਜਾ ਕੇ? ਦੋ ਦੋ ਤਿੰਨ ਜ਼ਿਲ੍ਹੇ ਘੁੰਮੇ ਆਇਆ।
ਦੋ ਤਿੰਨ ਜ਼ਿਲ੍ਹੇ ਘੁੰਮ ਲਏ ਜੀ।
ਹੁਣ ਫੇਰ ਉੱਥੇ ਹੁਣ ਆ ਗਿਆ ਰਿੱਜੋ ਮਿਲੀਆ।
ਹੁਣ ਆ ਗਏ ਰਿੱਜੋ ਮਿਲੀ ਆ ਗਏ।
ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ ਚੈਨਲ Adventurousmavi ਤੇ। ਚੈਨਲ ਨੂੰ ਕਰ ਦਿਓ ਲਾਈਕ, ਸ਼ੇਅਰ ਅਤੇ subscribe. ਅੱਜ ਅਸੀਂ ਗਏ ਗੁਰਦੁਆਰਾ ਸਾਹਿਬ ਦਰਸ਼ਨ ਕਰਨ। ਤੁਹਾਨੂੰ ਸਾਰਿਆਂ ਨੂੰ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ-ਬਹੁਤ ਵਧਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਆ ਗੁਰਦੁਆਰਾ ਸਾਹਿਬ ਨਵਲਾਰੇ ਮੱਥਾ ਟੇਕਣ ਤੇ ਨਾਲੇ ਬੁਲਾਇਆ ਸੀ ਮਾਸੀ ਦਾ ਮੁੰਡਾ। ਹੁਣ ਇਹ ਪਹਿਲਾਂ ਕੰਮ ਕਰਦਾ ਸੀ ਪਾ ਦੋਗੇ, ਤੇ ਹੁਣ ਆਪਣੇ ਕੋਲ ਲੋੜ ਸੀ ਇੱਕ ਬੰਦੇ ਦੀ। ਇਹਦੇ ਪੇਪਰ ਵੀ ਸਾਰੇ ਹੋ ਗਏ ਤਿਆਰ, ਸਜੋਰ ਨੂੰ ਮਿਲ ਮਿਲ ਗਈ ਇਹਨੂੰ, ਸਭ ਕੁਝ ਹੋ ਗਿਆ। ਇਹਨੇ ਹੁਣ ਸਾਡੇ ਨਾਲ ਕੰਮ ਕਰਨਾ ਸਤਾਲੇ ਵਿੱਚ। ਤੁਹਾਨੂੰ ਦਿਖਾਵਾਂਗੇ ਅਗਲੀ ਵੀਡੀਓ ਕੋਈ ਸਤਾਲੇ ਦੀ ਬਣਾ ਕੇ ਕਿੱਦਾਂ ਕਿਵੇਂ ਹੈ ਕੰਮ ਕਰ ਸਾਰਾ, ਹਨਾ।
ਕੰਮ ਦਾ ਪਹਿਲਾ ਦਿਨ ਆ, ਗੁਰੂ ਘਰ ਆਏ ਆ ਜੀ, ਗੁਰੂ ਦੀ ਸ਼ਰਨ ਦੇ ਵਿੱਚ ਨਤਮਸਤਕ ਹੋਣ ਲਈ।
ਸਹੀ ਹੈ। ਹੂੰ
ਪਰਮਾਤਮਾ ਮਿਹਰ ਬਣਾਈ ਰੱਖੇ ਆਪਣੀ।
ਹੂੰ ਆਉਣਾ ਵੀ ਚਾਹੀਦਾ।
ਹਾਂਜੀ,
ਚਲੋ ਆਜੋ ਟੇਕੀ ਮਿੱਤਰ।
ਚਲੋ ਆਜੋ।
ਹਾਂ
ਪਾਪਾ, ਮੈਨੂੰ ਲੱਗਦਾ ਅੱਜ ਪਕੌੜੇ ਵੀ।
ਸਮਾਨ ਤੇ ਰੱਖੇ ਹੋਏ ਹੁੰਦੇ ਚਾਹ, ਪਹਿਲਾਂ ਚਾਹ ਹੀ ਪੀਣੀ।
ਇੱਧਰਲੀ ਸਾਈਡ ਪਿਆ ਹੋਇਆ ਸੀ।
ਉਹ ਫੋਨ ਆਈ।
ਆਪਾਂ ਦਰਸ਼ਨ ਕਰਦੇ ਹੁਣ ਜਾ ਕੇ।
ਭਗਤ ਰਵਿਦਾਸ ਕਹਿੰਦੇ ਪਰਮੇਸ਼ਰ ਤੋਹੀ ਮੋਹੀ ਤੇਰਾ ਮੇਰਾ, ਮੇਰਾ ਤੇਰਾ, ਕਿਹੋ ਜਿਹਾ ਅੰਤਰ, ਪੰਖ ਕਟਕ ਜਲ ਤਰੰਗ ਜੈਸਾ। ਜਿਵੇਂ ਕਹਿੰਦੇ ਕਿ ਜਲ ਦੇ ਵਿੱਚੋਂ ਤਰੰਗਾਂ ਉੱਠੀਆਂ, ਲਹਿਰਾਂ ਉੱਠੀਆਂ, ਕੋਈ ਕਹੇ ਆ ਲਹਿਰਾਂ ਵੱਖਰੀਆਂ ਤੇ ਪਾਣੀ ਵੱਖਰਾ, ਕਹਿੰਦੇ ਇਦਾਂ ਥੋੜ੍ਹੀ ਹੁੰਦੀ, ਉਹ ਵੀ ਪਾਣੀ ਆ ਭਾਵੇਂ ਲਹਿਰਾਂ ਦੇ ਰੂਪ ਦੇ ਵਿੱਚ ਹੋਵੇ। ਐਵੇਂ ਕਹਿੰਦੇ ਹੁਣ ਅਸੀਂ ਤੇਰਾ ਰੂਪ ਹੋ ਗਏ। ਹੋਰ ਵੀ ਸਾਰੇ ਸ਼ਬਦ ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਹੈ ਪ੍ਰਾਣੀ, ਇਹ ਸੰਸਾਰ ਦੇ ਵਿੱਚ ਮੈਂ ਤੇਰੀ ਕਰੀ ਜੰਨਾ, ਇੱਥੇ ਹੈ ਕੀ ਮੇਰਾ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਤਰਵਰ ਕਹਿ ਦਿੰਦੇ ਦਰਖਤ ਨੂੰ, ਪੰਖ ਭਾਵ ਪੰਛੀ, ਪੰਛੀ ਦਰਖਤ ਦੇ ਉੱਤੇ ਆ ਕੇ ਬੈਠਿਆ ਤੇ ਜੇ ਦਾਅਵਾ ਕਰੀ ਜਾਵੇ ਕਿ ਦਰਖਤ ਹੀ ਮੇਰਾ, ਤਾਂ ਕਹਿੰਦੇ ਕਿਸ ਕੰਮ ਦਾ ਉਹਦਾ ਦਾਅਵਾ, ਉਹਦਾ ਥੋੜ੍ਹੀ ਆ ਦਰਖਤ। ਉਹ ਆ ਕੇ ਬੈਠਿਆ, ਆਰਾਮ ਕਰਕੇ ਉੱਠ ਜਾਵੇਗਾ। ਐਵੇਂ ਸੰਸਾਰ ਹੈ। ਮਹਾਰਾਜ ਕਹਿੰਦੇ ਭਗਤ ਰਵਿਦਾਸ ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਇੱਥੇ ਕੀ ਮੇਰਾ ਤੇ ਕੀ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਜਿਵੇਂ ਕਹਿੰਦੇ ਪੰਛੀ ਆਇਆ, ਆਰਾਮ ਕਰਕੇ ਉੱਡ ਗਿਆ। ਇੰਨਾ ਕੁ ਸਮਾਂ ਹੀ ਆਏ ਆ ਸੰਸਾਰ ਦੇ ਵਿੱਚ, ਆ ਕੇ ਜਿਸ ਕਾਰਜ ਨੂੰ ਕਰਨ ਆਏ ਉਹ ਕਰਕੇ ਉੱਡ ਜਾਵਾਂਗੇ, ਚਲੇ ਜਾਵਾਂਗੇ ਸੰਸਾਰ ਤੋਂ। ਕਹਿੰਦੇ ਸਦਾ ਥੋੜ੍ਹੀ ਇੱਥੇ ਰਹਿਣਾ।
ਅਸੀਂ ਬਣਾ ਲਾ ਦਿੱਤਾ।
ਹੈ।
ਅਸੀਂ ਬਲੌਗ ਦੇਖਦੇ ਹੁੰਦੇ ਨਾ ਪਾਕਿਸਤਾਨੀਆਂ ਦੇ।
ਅੱਛਾ।
ਲਓ ਜੀ, ਗੁਰਦੁਆਰਾ ਸਾਹਿਬ ਆਪਾਂ ਨੇ ਕਰ ਲਾਏ ਦਰਸ਼ਨ, ਮੱਥਾ ਟੇਕ ਲਿਆ ਤੇ ਹੁਣ ਚੱਲੇ ਆ ਵਾਪਸੀ ਘਰ ਨੂੰ। ਮਾਰਕੀਟ ਜਾਵਾਂਗੇ, ਪਹਿਲਾਂ ਸਮਾਨ ਲਵਾਂਗੇ ਮਾੜਾ ਮੋਟਾ। ਹੋਰ ਮਨਦੀਪ, ਕਿਵੇਂ ਲੱਗੀ ਫਿਰ ਇਟਲੀ ਉੱਧਰ ਜਾ ਕੇ?
ਇਟਲੀ ਬਹੁਤ ਵਧੀਆ ਜੀ।
ਪਾਦੋਵਾ ਸਾਈਡ ਹੈ,
ਪਾਦਵਾ ਸਾਈਡ, ਹਾਂ ਜੀ, ਬਾਹਰੀ ਵੀ ਬਾਹਰੀ ਵੀ ਰਹੇ ਹਾਂ, ਪਾਦਵਾ ਵੀ ਰਹੇ ਹਾਂ ਤੇ ਹੁਣ ਦੋ ਤਿੰਨ ਜ਼ਿਲ੍ਹੇ ਘੁੰਮ ਲਏ ਜੀ।
ਦੋ ਦੋ ਤਿੰਨ ਜ਼ਿਲ੍ਹੇ ਘੁੰਮੇ ਆਇਆ, ਹੁਣ ਫੇਰ ਉੱਥੇ ਹੁਣ ਆ ਗਿਆ ਰਿਜੋ ਮਿਲੀਆ।
ਹੁਣ ਆ ਗਏ ਰਿੱਜੋ ਮਿਲੀ ਆ ਗਏ ਜੀ।
ਹੂੰ, ਵਧੀਆ ਐਕਸਪੀਰੀਅੰਸ ਇਹ ਵੱਧਦਾ ਬੰਦੇ ਦਾ ਕਿ ਨਹੀਂ?
ਹੁਣ ਆਪਣਾ ਸਹੀ ਗੱਲ ਹੈ, ਜਿੰਨਾ ਇੱਕ ਜਗ੍ਹਾ ਰਹਿ ਕੇ ਬੰਦੇ ਨੂੰ ਉਹ ਗੱਲ ਭੇਤ ਨਹੀਂ ਰਹਿੰਦਾ ਹੈਗਾ, ਜਿੰਨਾ ਬੰਦਾ ਘੁੰਮਦਾ ਫਿਰਦਾ ਉਨਾ ਐਕਸਪੀਰੀਅੰਸ ਵੱਧਦਾ।
ਹਾਂ, ਨਾਲੇ ਜੇ ਪਹਿਲਾਂ ਪਹਿਲਾਂ ਆਉਂਦੇ ਆ ਘੁੰਮਣਾ ਪੈ- ਪੈਂਦਾ ਹੀ ਆ।
ਪਹਿਲਾਂ ਪਹਿਲਾਂ ਹਾਂ, ਜਾਂ ਪੇਪਰ ਨਹੀਂ ਹੁੰਦੇ ਫਿਰ ਕੰਮ ਤਾਂ ਕਰਨਾ ਹੀ ਆ, ਜਿੱਥੇ ਮਿਲ ਗਿਆ ਉੱਥੇ ਕਰਨਾ ਪੈਂਦਾ ਕੰਮ।
ਸਹੀ ਗੱਲ ਆ।
ਹੁਣ ਪੇਪਰ ਨੇ ਹੁਣ ਹੁਣ ਵਧੀਆ ਵਧੀਆ ਕੰਮ ਮਿਲ ਗਿਆ ਹੁਣ।
ਹੂੰ, ਚੱਲ ਹੁਣ ਹੁਣ ਤਾਂ ਟਿਕਾਣੇ ਆ ਗਿਆ, ਚੱਲ ਵਧੀਆ ਹੀ ਰਿਹਾ।
ਹਾਂ
ਵਧਾਈਆਂ ਚੋ ਆਪਣੀਆਂ ਕਿ ਨਹੀਂ?
ਹਾਂ ਜੀ ਹਾਂ,
ਹੋਰ
ਗੁਰੂ ਘਰ ਦੇ ਦਰਸ਼ਨ ਹੋ ਗਏ ਹੁਣ।
ਹਾਂ ਵਧੀਆ, ਅੱਜ ਮੌਸਮ ਵੀ ਚੱਲ ਥੋੜੀ ਥੋੜੀ ਧੁੱਪ ਜੀ ਨਿਕਲਦਾ ਸੀ ਵੈਸੇ।
ਠੀਕ ਠੀਕ ਆ, ਫਿਰ ਵੀ ਜਾਣੀ ਠੰਡਾ ਨਹੀਂ ਘੱਟ ਹੈ,
ਹਾਂ, ਟੈਂਪਰੇਚਰ ਅੱਜ ਗਿਆਰਾਂ ਬਾਰਾਂ ਹੈਗਾ। ਚੱਲ
ਗਿਆਰਾਂ ਬਾਰਾਂ ਹੈਗੇ
ਬਰਫ਼ ਵੀ ਦੱਸੀ ਵੀ ਆ ਫੇਰ ਅਗਲੇ ਹਫ਼ਤੇ ਦੇਖੋ, ਆਪਣੇ ਉੱਤੇ ਉੱਥੇ ਦੱਸੀ ਵੀ ਆ ਉੱਥੇ।
ਉੱਪਰ।
ਹੂੰ, ਨਾ ਪਵੇ ਵਧੀਆ ਯਾਰ ਬਰਫ਼ ਤਾਂ, ਹੁਣ
ਚੌਥੀ ਵਾਰ ਬਰਫ਼ ਪੈਣ ਲੱਗੀ।
ਬਰਫ਼ ਨਹੀਂ ਵਧੀਆ ਲੱਗਦੀ ਹੈਗੀ ਹੁਣ ਕੰਮ ਕਰਨ ਵਾਲੇ ਬੰਦਿਆਂ ਨੂੰ।
ਠੰਡ ਬਹੁਤ ਹੀ ਜ਼ਿਆਦਾ, ਪੂਰਾ ਜਨਵਰੀ ਉਹ ਲੰਘ ਗਿਆ ਸਮਝ ਲਓ ਮਹੀਨਾ।
ਬਰਫ਼ ਦਾ ਬਰਫ਼ ਤਾਂ ਉੱਧਰੋਂ ਹੀ ਵਧੀਆ ਲੱਗਦਾ ਜੀ, ਅਗਲਾ ਕਹਿੰਦਾ ਵੀ ਜਾਵਾਂਗੇ ਬਰਫ਼, ਠੰਡਾ ਮੁਲਕ ਬਰਫ਼।
ਵਾਹ,
ਜਦ ਬੰਦਾ ਫਿਰ ਬਰਫ਼ ਚ ਰਹਿਣ ਲੱਗ ਜਾਂਦਾ, ਫਿਰ ਬੰਦਾ
ਹੋਰ ਮੇਰੀ ਦੋ ਵਾਰੀ ਤਾਂ ਗੱਡੀ ਤਿਲਕ ਲਈ ਹੈ
ਹਾਂ।
ਅੱਕ ਜਾਂਦਾ।
ਬਰਫ਼ ਵਿੱਚ, ਨਾਲੇ ਟੈਂਪਰੇਚਰ ਮਾਈਨਸ ਚਲੇ ਜਾਂਦਾ।
ਬਰਫ਼ ਤਾਂ ਉਦੋਂ ਵਧੀਆ ਲੱਗਦੀ ਜੇ ਬੰਦੇ ਨੇ ਘੁੰਮਣ ਫਿਰਨ ਜਾਣਾ ਹੋਵੇ ਕਦੇ, ਮਤਲਬ ਵੀ ਹਾਂ ਘੁੰਮਣ ਜਾਣਾ ਬਰਫ਼ 'ਚ, ਜਿੱਥੇ ਰਹਿਣਾ ਉੱਥੇ ਨਹੀਂ ਬਰਫ਼ ਵਧੀਆ ਲੱਗਦੀ।
ਬਸ ਬਸ ਹਾਂ ਹਾਂ, ਫਿਰ ਕੰਮ ਕਰਨ ਨੂੰ ਦਿਲ ਨਹੀਂ ਕਰਦਾ।
ਜਿੱਥੇ ਜਿੱਥੇ ਅੰਜਲ ਬੰਦੇ ਨੇ ਚੁਗੀ ਜਾਣਾ ਆਪਣਾ
ਹਾਂਜੀ,
ਦਾਣਾ ਪਾਣੀ ਪਰਮਾਤਮਾ ਨੇ ਲਿਖਿਆ ਹੈ।
ਹੋਰ ਕੰਮ ਤਾਂ ਕਰਨਾ ਹੀ ਆ, ਇੰਡੀਆ ਰੋਜ਼ ਇੰਡੀਆ ਵੀ ਕੰਮ ਤਾਂ ਕਰਨਾ ਹੀ ਪੈਂਦਾ ਹੈ।
ਕੰਮ ਤਾਂ ਕੰਮ ਤਾਂ ਕਿਤੇ ਮਰਜ਼ੀ ਕਰ ਲਓ, ਕਰਨਾ ਹੀ
ਹਾਂ
ਜਾਣੀ ਇਹ ਆ ਉਰੇ ਮਾੜਾ ਜਿਹਾ ਬੰਦੇ ਦੀ ਕਦਰ ਆ ਕੰਮ ਦੀ।
ਹਾਂ, ਇਹ ਚੀਜ਼ ਦਾ ਫਰਕ ਆ।
ਹੂੰ। ਮਜ਼ਾ ਆ ਗਿਆ ਮੈਨੂੰ ਤਾਂ, ਮੈਂ ਤਾਂ ਬਹੁਤ ਕੁਝ ਖਾਇਆ ਅੱਜ ਲੰਗਰ 'ਚ। ਇੱਥੇ ਇਟਲੀ ਕਿੰਨੀ ਘੱਟ ਭੀੜ ਆ, ਇੰਡੀਆ ਕਿੰਨੀ ਭੀੜ ਹੁੰਦੀ ਆ। ਉੱਥੇ ਤਾਂ ਪਤਾ ਨਹੀਂ ਕਿ ਜਿੱਥੇ ਦੇਖੀਏ ਉੱਥੇ ਬੰਦੇ ਹੁੰਦੇ।
ਇੱਥੇ ਪਤਾ ਨਹੀਂ ਚੱਲਦਾ ਨਾ।
ਉੱਥੇ ਕੋਈ ਸਮਝ ਵੀ ਨਹੀਂ ਆਉਂਦਾ, ਕੋਈ ਹੁੰਦਾ ਵੀ ਨਹੀਂ ਕਹਿੰਦੇ, ਬਸ ਗੱਡੀਆਂ, ਚੱਲ ਗੱਡੀਆਂ ਤਾਂ ਹੁੰਦੀਆਂ ਹੀ ਆ, ਔਰ ਉਹ ਘੱਟ ਆ ਪੋਪੂਲੇਸ਼ਨ। ਇੰਡੀਆ ਦਾ ਸਿੱਧੀ ਜਿਹੀ ਗੱਲ ਜ਼ਿਆਦਾ।
ਪੋਪੂਲੇਸ਼ਨ ਉੱਥੇ ਤਾਂ ਵੀ ਆ ਨਾ, ਉੱਥੇ ਆਟੋ ਵਗੈਰਾ ਚੱਲਦੇ ਆ, ਸਕੂਟਰ ਹੋ ਗਏ, ਮੋਟਰਸਾਈਕਲ ਹੋ ਗਏ, ਪੀ ਪੀ ਪੀ।
ਇੰਡੀਆ ਇੰਡੀਆ ਨੰਬਰ ਪੂਰੀ ਦੁਨੀਆ 'ਚ ਸਭ ਤੋਂ ਜ਼ਿਆਦਾ ਪੋਪੂਲੇਸ਼ਨ ਇੰਡੀਆ 'ਚ।
ਮੀਟ ਹੁਣ ਆਪਾਂ ਇੰਡੀਅਨ ਮਾਰਕੀਟ ਤੇ ਥੋੜਾ ਸਮਾਨ ਲਵਾਂਗੇ।
ਇੰਡੀਅਨ ਦੁਕਾਨ ਆ ਗਏ, ਹੁਣ ਖਰੀਦੂੰਗੇ ਸਮਾਨ ਮਾੜਾ ਮੋਟਾ, ਫਿਰ ਅਸੀਂ ਘਰ ਨੂੰ ਜਹਾਜ਼ ਚੜ੍ਹ ਜਾਣਾ ਗੱਡੀ 'ਚ।
ਆ ਗਈ ਆਪਣੀ ਇੰਡੀਅਨ ਮਾਰਕੀਟ,
ਪੰਜਾਬੀ ਦੁਕਾਨ ਆ ਗਏ, ਪੰਜਾਬੀ ਪੰਜਾਬੀ
ਲਵੇ ਹੀ ਆਇਆ
ਪੰਜਾਬੀ ਮਾਰਕੀਟ।
ਪੰਜਾਬੀ ਮਾਰਕੀਟ,
ਮੁਲਤਾਨੀ ਮਾਰਕੀਟ,
ਇੰਡੀਅਨ ਨਹੀਂ, ਪੰਜਾਬੀ ਮਾਰਕੀਟ ਆ ਗਈ ਬਾਈ, ਪੰਜਾਬੀ ਮਾਰਕੀਟ।
ਸਿੰਘ ਦਾ ਮੰਡੀ।
ਵੈਸੇ ਰੀਅਲ ਨਾਮ ਮੁਲਤਾਨੀ ਮਾਰਕੀਟ।
ਚਲੋ
ਭੁੱਖ ਲੱਗੀ ਹੋਈ ਹੈ,
ਮਾਰਕੀਟ ਆਏ ਤੇ ਆਪਾਂ ਨੇ ਸਮਾਨ ਲੈ ਲਿਆ ਮਾਰਕੀਟ ਚੋਂ।
ਹੁਣ ਘਰ ਨੂੰ ਜਾਣਾ।
ਹੋਰ ਤਾਂ ਨਹੀਂ ਕੁਛ ਰਹਿ ਗਿਆ ਗੁਰਸਾਹਿਬ ਲੈਣੇ ਨੂੰ? ਅੱਜ ਧੁੱਪਾਂ ਨਿਕਲੀ ਨਹੀਂ ਹੈਗੀ ਸਵਾਰ ਕੇ ਹਨਾ,
ਹਮ।
ਕੱਲ ਨਹੀਂ ਸੇਕ ਜ਼ਿਆਦਾ ਬਣਿਆ ਬਾਈ ਆ।
ਬੱਦਲਵਾਈ ਰਹੀ। ਟੈਂਪਰੇਚਰ ਸਹੀ ਹੈ ਅੱਜ, ਠੰਡ ਨਹੀਂ ਹੈਗੀ ਜ਼ਿਆਦਾ।
ਗਾਇਸ, ਤੁਹਾਨੂੰ ਇੱਕ ਸੀਕ੍ਰੇਟ ਗੱਲ ਦੱਸਾਂ,
ਹੂੰ ਦਸ ਸੀਕਰੇਟ।
ਮੈਂ ਵੀਡੀਓ ਐਂਡ ਕਰਨ ਲੱਗੀ ਹਾਂ। ਜੇ ਤੁਹਾਨੂੰ ਆਹ ਵੀਡੀਓ ਵਧੀਆ ਲੱਗੀ ਫਿਰ ਸਾਡੇ ਚੈਨਲ ਨੂੰ subscribe ਤੇ ਸ਼ੇਅਰ ਜ਼ਰੂਰ ਕਰਿਓ। ਬਾਏ।